ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਵੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਦੋ ਗਾਵਾਂ ਦੀ ਵੀਡੀਓ ਸਾਂਝੀ ਕਰ ਰਹੇ ਹਾਂਗਾ। ਸਾਹਮਣੇ ਇੱਕ ਤਾਂ ਲਾਲ ਰੰਗ ਦੇ ਵਿੱਚ ਬੈਠਾ, ਚਾਹੇ ਉਹਨੂੰ ਸਾਹੀਵਾਲ ਦਾ ਕ੍ਰਾਸ ਮੰਨ ਲਿਓ, ਚਾਹੇ ਆਇਰਸਾ ਦਾ ਮੰਨ ਲਿਓ, ਚਾਹੇ ਜਰਸੀ ਦਾ ਮੰਨ ਲਿਓ, ਜਿੱਦਾਂ ਮਰਜ਼ੀ ਨਸਲ ਮੰਨ ਲਿਓ। ਰੰਗ ਲਾਲ ਚਿੱਟੇ ਡੱਬੇ ਦੇ ਵਿੱਚ ਆਈ, ਕੱਦ ਕਾਠ ਪੂਰਾ ਫੁੱਲ ਆ ਗਿਆ, ਠੀਕ ਆ। ਇੱਕ ਸਾਨੂੰ ਤਾਂ ਕ੍ਰਾਸ ਨਸਲ ਦੀ ਕਾਲੇ ਰੰਗ 'ਚ ਬੈਠ ਦਿਖਾ ਦਿਆਂਗੇ। ਦੋ ਬੈੜਾਂ ਬਾਈ ਨੇ ਸੇਲ ਕਰਨਾ, ਸੂਏ ਸਵਾਏ ਪਸ਼ੂ ਹੈ। ਜਿਹੜੀ ਗਾਂ ਖਰੀਦੋਗੇ ਦੋ ਡਾਂਗ ਚਾਰ ਡਾਂਗ ਚੋਕ ਤਸੱਲੀ ਕਰਕੇ ਲਿਆ ਸਕਦੇ ਹੋ, ਠੀਕ ਆ। ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm subscribe ਜ਼ਰੂਰ ਕਰ ਲਿਓ, ਤੇ ਜੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਮਾਲਕ ਦਾ ਨੰਬਰ ਪਸ਼ੂ ਖਰੀਦਣ ਵਾਸਤੇ ਤੁਹਾਨੂੰ ਸਕਰੀਨ ਤੇ ਲਾ ਦਾਂਗੇ। ਕਰਦੇ ਬਾਈ ਨਾਲ ਗੱਲਬਾਤ, ਪੂਰੀ ਗੌਰ ਨਾਲ ਵੀਡੀਓ ਲਾਸਟ ਤੱਕ ਦੇਖ ਕੇ ਫੇਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਨਾ। ਵੀਰੇ ਕੀ ਹਾਲ ਹੈ?
ਵਧੀਆ ਲੱਖੇ, ਪੂਰੀ ਵਧੀਆ ਜੀ, ਪੂਰੀ ਵਧੀਆ।
ਕਾਇਮ ਆ ਗੱਡੀ? ਤੇ ਐਡਰੈਸ ਬੋਲ ਦਈਏ ਪਹਿਲਾਂ ਆਪਾਂ।
ਨਾਮ ਹੈਗਾ ਲੱਖੇ ਲੱਖੀ, ਪਿੰਡ ਨੇੜੇ, ਜ਼ਿਲ੍ਹਾ ਬਰਨਾਲੇ ਦੇ ਤਹਿਸੀਲ ਹੈਗੀ ਤਪਾ, ਨੇੜੇ ਦੇ ਪਿੰਡ ਹੈਗਾ ਸੰਨਾ ਗੁਲਾਬ ਸਿੰਘ, ਸ਼ਹਿਰ ਭਦੌੜ, ਵੱਡੇ ਸੰਧੂ, ਸਹਿਣਾ, ਇਹ ਦੋ ਦੋ ਢਾਈ ਢਾਈ ਕਿਲੋਮੀਟਰ ਵਿੱਥੀ ਤੇ ਪਿੰਡ ਆ ਵੀਰੇ।
ਠੀਕ ਹੈ ਜੀ। ਤੇ ਮੋਬਾਈਲ ਨੰਬਰ
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ।
ਇਹ ਬਾਈ ਸੰਪਰਕ ਨੰਬਰ ਆ। ਪਹਿਲੇ ਨੰਬਰ ਤੇ ਬੈਠ ਖੜੀ ਆ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਵੀਰੇ, ਇਹਨੂੰ ਵੀਰੇ ਐਰ ਸੈਰ ਲਾ ਲਓ, ਇਹਨੂੰ ਜਰਸੀ ਦਾ ਕ੍ਰਾਸ ਲਾ ਲਓ, ਇਹਨੂੰ ਸਾਹੀਵਾਲ ਦਾ ਕ੍ਰਾਸ ਲਾ ਲਓ।
ਹੂੰ ਹੂੰ
ਬਹੁਤ ਵੀਰਾਂ ਦੇ ਫੋਨ ਆਏ ਸੀ, ਆਪਾਂ ਥੋੜੇ ਕੁ ਦਿਨ ਪਹਿਲਾਂ ਕਾ ਲਾਲ ਬੈੜ ਦੀ ਵੀਡੀਓ ਪਾਈ ਸੀ।
ਆਪਾਂ ਸਾਹੀਵਾਲ ਬੈੜ ਦੀ ਵੀਡੀਓ ਪਾਈ ਆਪਾਂ।
ਹਾਂ, ਉਹ ਆਪਣੇ ਪਹਿਲੇ ਦੂਜੇ ਫੋਨ ਤੇ ਬੈੜ ਵੇਚ ਗਈ ਸੀਗੀ।
ਹੂੰ
ਬਹੁਤ ਵੀਰਾਂ ਦਾ ਫੋਨ ਆਇਆ ਸੀ ਵੀ ਸਾਨੂੰ ਇਹੋ ਜਿਹੀ ਬੈੜ ਚਾਹੀਦੀ ਆ, ਉਹਨਾਂ ਦੀ ਡਿਮਾਂਡ ਦੀ ਬਸ ਲਿਆਂਦਾ ਬੱਚਾ ਇਹ।
ਠੀਕ ਹੈ, ਠੀਕ ਠੀਕ ਆ,
ਇਹਨੂੰ ਤਿੰਨ ਤੋਂ ਚਾਰ ਦਿਨ ਹੋ ਗਏ ਸੂਈ ਨੂੰ, ਠੀਕ ਆ।
ਠੀਕ।
ਜੇਰ ਜੱਪੇ ਦੀ ਆਪਣੀ ਗਰੰਟੀ ਆ।
ਹੂੰ
ਥੋੜਾ ਜਿਹਾ ਬੱਚਾ ਬਈ ਡਾਊਨ ਕੰਡੀਸ਼ਨ ਚ ਆ।
ਬੱਚਾ ਬਸ ਡਾਊਨ ਚ ਪੈ ਗਿਆ ਥੋੜਾ।
ਹਾਂ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ ਬੱਚੇ ਬੁੱਚੇ ਦਾ ਇਹਨੂੰ, ਠੀਕ ਆ। ਜੇ ਕੋਈ ਵੀਰ ਆਪਣੇ ਕੋਲੋਂ ਇੱਕ ਡੰਗ ਦੋ ਡੰਗ ਚੋਕ ਜਾ ਸਕਦਾ।
ਠੀਕ ਠੀਕ ਆ, ਠੀਕ ਆ। ਤੇ ਬੌਲਾ ਕਿੰਨਾ ਕੁ ਇਸ ਟਾਈਮ?
ਹਾਂ, ਬੱਚਾ ਲਾਉਣ ਨੂੰ ਤਾਂ ਕੋਈ ਇਹਦੇ ਥੱਲੇ ਦਸ ਤੋਂ ਗਿਆਰਾਂ ਕਿਲੋ ਬੋਲਾ ਹੈਗਾ, ਥੋੜਾ ਜਿਹਾ ਸੀਗਾ ਤੇਰਾਂ ਚੌਦਾਂ, ਥੋੜਾ ਜਿਹਾ ਬੱਚੇ ਦਾ ਇਹ ਦਰੇਵਾ ਜਿਹਾ ਮੰਨਦੇ ਕਦੋਂ ਕੋ।
ਹੂੰ ਹੂੰ ਬੱਚਾ ਬਸ ਐ ਮੰਨ ਲਓ ਕਿ ਵੀ
ਹਾਂ, ਠੰਡੀ ਸੀਲ ਵਾਲਾ ਦਾ ਲੱਖੇ ਲਾ ਵੀਰੇ, ਕੋਈ ਅੰਤ ਹੀ ਹੈ ਨਹੀਂ ਲੈ ਕਰਮ ਵਾਲੀ ਨੂੰ, ਜਿਵੇਂ ਮਰਜੀ ਆਈ ਉਹ ਕਰ ਲਾ ਸਕਦੀ, ਕੋਈ ਡਿੱਕੇ ਵਾਲੀ ਗੱਲ ਨਹੀਂ।
ਹੂੰ ਠੀਕ। ਲੈ ਗੇੜਾ ਕਢਾ ਦੇ ਬਾਈ ਫਿਰ।
ਹਾਂ, ਗੇੜਾ ਕਢਾ ਦਿੰਦੇ ਆ ਜੀ।
ਸੂਆ ਦੂਜਾ ਵੀਰ ਕਹਿੰਦਾ, ਪਰ ਜਿੰਦ ਜਾਨ ਦੇ ਵਿੱਚ ਕੱਦ ਕਾਠ ਵਾਲੇ ਪੱਖ ਤੋਂ, ਬਣਤਰ ਵਾਲੇ ਪੱਖ ਤੋਂ ਵੈੜ ਸੋਹਣੀ ਆ, ਹਾਲਾਂਕਿ ਹੈ ਕ੍ਰਾਸ ਦੇ ਵਿੱਚ ਹੀ।
ਹਾਂ, ਕੱਦ ਕਾਠ, ਬਾਡੀ weight, ਰੀੜ ਦੀ ਹੱਡੀ ਬਿਲਕੁਲ ਸਭ ਕੁਛ ਸਿੱਧੀ ਬਣਤਰ ਨਹੀਂ ਹੈਗੀ, ਨਗੀਨਾ ਹੀ ਆ ਬਾਈ ਇੱਕ, ਹਨਾ ਪੂਰਾ ਵੀਰੇ ਸਿਰਾ, ਕੋਈ ਐ ਨਹੀਂ ਕਰਮ ਵਾਲੀ ਨੂੰ ਵਿਹੜੇ 'ਚ ਖੜਾ ਲਾ ਇੱਥੇ ਐ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂ ਬਿਲਕੁਲ ਬਿਲਕੁਲ, ਕੱਦ ਕਾਠ ਵਾਲੇ ਪਾਸੋਂ ਚੰਗੀ ਹੈ ਵੈੜ। ਤੇ ਹੂੰ ਤੇ ਬਾਕੀ ਰਹੀ ਗੱਲ ਮੇਨ ਵੀਡੀਓ ਬਣਾਉਣ ਦਾ ਸਾਡਾ ਸਮਾਂ ਸਾਡਾ ਲਗਭਗ ਤੜਕੇ ਸਵੇਰ ਦਸ ਕੁ ਵਜੇ ਦੀ ਹੋਊ ਨਾ, ਹੁਣ ਦਸ ਕੁ ਵਜੇ ਦਾ ਸਮਾਂ ਆਵਾਂਗਾ, ਸ਼ਾਮ ਨੂੰ ਛੇ ਕੁ ਵਜੇ ਚਵਾਈ ਹੁੰਦੀ ਲਗਭਗ।
ਹਾਂ ਹਾਂ
ਉਸ ਹਿਸਾਬ ਨਾਲ ਐਸਟੀਮੇਟ ਜੀ ਕਰ ਲਿਓ ਵੀ ਕਿੰਨਾ ਕੁ ਸਮਾਂ ਜਿਹੜਾ ਚਵਾਈ ਚ ਬਾਕੀ ਪੈ ਗਿਆ।
ਹਾਂ,
ਵਿੱਚ ਭਰਾ ਕਹਿ ਜਾਂਦਾ ਵੀ ਛੱਡ ਕੇ ਵੀਡੀਓ ਬਣਾ ਦੇ ਲਓ। ਥਣ ਬਿਲਕੁਲ ਹਾਂ ਹਾਂ ਥਣ ਬਿਲਕੁਲ ਖਾਲੀ ਪਏ ਵੀਰ ਦੇ, ਹਨਾ।
ਨਹੀਂ ਨਹੀਂ ਵੀਰੇ, ਆਪਾਂ ਉਹ ਕੰਮ ਨਹੀਂ ਕਰਦੇ ਵੀਰੇ, ਬਿਲਕੁਲ ਬਿਲਕੁਲ, ਕੋਈ ਆਪਾਂ ਨੂੰ ਜਾਇ।
ਉਹ ਤਾਂ ਜਿਹੜੇ ਭਰਾ ਇਹ ਕੰਮ ਕਰਦੇ ਆ ਉਹ ਸਾਰਿਆਂ ਨੂੰ ਪਤਾ ਹੀ ਹੁੰਦਾ, ਤੇ ਬਾਕੀ ਉਹ ਪਸ਼ੂ ਦਾ ਲੇਬਰ ਨਹੀਂ ਰਲਦਾ ਹੈਗਾ, ਹਨਾ।
ਹਾਂ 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 ਵੀਰੇ,
ਤੈਂ ਠੁਕਿਆ ਪਿਆ ਹੁੰਦਾ ਦੁੱਧ ਛੱਡ ਛੱਡ ਕੇ, ਤੇ ਘਰੇ ਹੀ ਅੱਖਰ ਲਾਲਾ ਵਿੱਚ ਬੰਦੇ ਵੇਚਦੇ ਹੈਗੇ।
ਹੂੰ, ਠੰਡੀ ਸੀਲ ਤੇ ਯਾਰ ਉਹਦਾ ਕੋਈ ਅੰਤ ਹੀ ਨਹੀਂ ਲੱਖੇ।
ਹਾਂ ਤੇ ਫਿਰ ਲੈਣ ਦੇ ਮੁੱਲ ਆਪਾਂ ਕੀ ਕਰਾਂਗੇ ਇਹਦਾ?
ਹਾਂ, ਬਸ ਅੱਠ ਚੋਂ ਹਜ਼ਾਰ ਛੱਡ ਦਿਆਂਗੇ ਬਾਈ ਯਾਰ।
ਜਾਇਜ਼ ਸੱਠ ਚੋਂ ਹਜ਼ਾਰ ਛੱਡਣਾ।
ਹਾਂ,
ਠੀਕ ਹੈ। ਲੈ ਇੱਧਰ ਤੁਹਾਨੂੰ ਕਵੈਣੀ ਸ਼ਹਿਰ ਤੋਂ ਥਣਾਂ ਦੀ ਬਣਤਰ ਦਿਖਾ ਦੇਣਾ, ਥਣਾਂ ਦਾ ਸਾਈਜ਼ ਹੈ ਬਹੁਤ ਦੇਖ ਸਕਦੇ ਹੋ।
ਕੋਈ ਬਹੁਤ ਜ਼ਿਆਦਾ ਠੰਡੀ ਸੀਲ ਹਿੱਲ ਚੱਲ ਵਾਲੀ ਤਾਂ ਕੋਈ ਅੰਤ ਹੀ ਹੈ ਨਹੀਂ, ਬਸ ਲਾ ਪੂੰਛ ਚੱਕ ਕੇ ਖੜਦੇ ਨੇ ਲੱਖੇ ਯਾਰ, ਬੱਚੇ ਕਰਕੇ ਹੀ।
ਹੂੰ ਬਸ ਥੋੜਾ ਬੱਚੇ ਕਰਕੇ ਬਾਜੀ ਵਾਲਾ ਕਹਿ ਦੇ ਇਹਨਾਂ ਨਹੀਂ ਤੇ ਜੇ ਬੱਚਾ ਹੁੰਦਾ ਨਾ।
ਹਾਂ ਹਾਂ, ਠੰਡੀ ਸੀਲ ਜੇ ਕਿਸੇ ਨੇ ਬੱਚੇ ਲੈਣੇ ਆ ਯਾਰ ਬਹੁਤ ਜ਼ਿਆਦੇ, ਨਾਲੇ ਗਰਮੀਆਂ ਦਾ ਤੋਹਫਾ ਨਾਲੇ ਸਿਆਲਾਂ ਦਾ ਤੋਹਫਾ। ਹਾਂ
ਹੂੰ ਦੋਨੇ ਵੈਸੇ ਬਿਮਾਰੀ ਬਮੂਰੀ ਵੀ ਘੱਟ ਪੈਂਦੀ ਨਾ ਗਾਵਾਂ ਨੂੰ ਨਾ, ਤਾਕਤ ਹੁੰਦੀ ਥੋੜੀ ਇਹਨਾਂ 'ਚ।
ਹਾਂ, ਦੁੱਧ ਵੀ ਸੰਘਣਾ ਤੇ ਚਿੱਟਾ ਗਾ।
ਬਿਲਕੁਲ ਬਿਲਕੁਲ।
ਹਾਂਜੀ
ਇਹ ਆ ਗਈ ਪਹਿਲੇ ਨੰਬਰ ਤੇ ਬੈਠ, ਦੋ ਨੰਬਰ ਤੇ ਆ ਗਈ ਆਪਣੇ ਕੋਲ ਕਾਲੇ ਰੰਗ 'ਚ।
ਹਾਂਜੀ, ਇਹਦੇ ਮਗਰ ਬੱਸਾ ਬਾਈ।
ਤੇ ਇਹਦੇ ਮਗਰ ਬੱਚਾ ਕੀ ਆ? ਬੱਚਾ ਕਹਿ ਕੇ ਦਿੰਦੀ ਸੂਈ ਵੀ ਆ
ਇਹ ਪੰਜ ਤੋਂ ਛੇ ਦਿਨਾਂ ਦੀ ਸੂਈ ਵੀ ਹੈ ਜੀ।
ਪੰਜ ਤੋਂ ਛੇ ਦਿਨ ਦੀ।
ਹਾਂਜੀ
ਦੁੱਧ ਇਸ ਟਾਈਮ ਉਹ ਦੱਸੀ ਜਿਹੜਾ ਤੋਲ ਕੇ ਦੇਣਾ।
ਵੀਰੇ, ਆਪਣੇ ਘਰੋਂ ਉਹੀ ਗੱਲ ਕਰਾਂਗੇ ਜਿਹੜੀ ਦਮ ਵਾਲੀ ਹੋਊ।
ਹੂੰ
ਤੇਰਾਂ ਡੱਬੇ ਕੋਈ ਮਰਜ਼ੀ ਵੀਰ ਮਾਰ ਲੇ।
ਠੀਕ ਹੈ।
ਮੇਰੇ ਘਰੇ ਦੋ ਡੰਗ ਚੋਲੇ, ਮੇਰੇ ਘਰੇ ਚਾਰ ਡੰਗ ਚੋਲੇ, ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ।
ਹੂੰ ਤਾਂ ਜਦੋਂ ਉਹ ਹਾਂ
ਦੇਖ ਆਪਣੇ ਘਰੇ ਬੇਸ਼ੱਕ ਚਾਰ ਡੰਗ ਚੋਲੇ ਵੀਰੇ, ਉਹ ਗੇਟਾਂ ਤੋਂ ਪਰੋਂ ਅਗਲੇ ਦੀ, ਉਹ ਗੇਟਾਂ ਤੋਂ ਅੰਦਰ ਮੇਰੀ ਆ, ਉਹ ਬਾਰਡਰ ਆ।
ਤੇ ਜਦੋਂ ਉਹ ਗੇਟਾਂ ਤੋਂ ਬਾਹਰ ਹੋਊਗੀ ਉਹ ਬਾਰਡਰ ਹੈ। ਬਿਲਕੁਲ ਗੱਲ ਖਰੀ ਆ, ਸੱਟਾ ਹੈ।
ਦੇਖ ਵੀਰੇ, ਸਾਹਾਂ ਵਾਲੀਆਂ ਚੀਜ਼ਾਂ ਦਾ ਵਪਾਰ ਆ, ਸੱਟਾ ਇਹ, ਠੀਕ ਆ, ਜੂਲਾ ਲਾ ਲਾ, ਸੱਟਾ ਲਾ ਲਾ।
ਹੁਣ ਐਂ ਐਂ ਸੱਟਾ ਲਾ ਲੈਣਿਆ, ਗੱਲ ਤੇਰੀ ਵਿੱਚ ਹੈ।
ਹਾਂ
ਹੁਣ ਤੂੰ ਬੱਚਾ ਲੈ ਕੇ ਆਇਆ, ਤੰਦਰੁਸਤ ਲੈ ਕੇ ਆਇਆ ਸੀ, ਆਓ ਤੇਰੇ ਕੋਲ ਬੱਚਾ ਕੀ ਚੱਲ ਰਿਹਾ ਮਤਲਬ ਹਨਾ।
ਹਾਂ, ਤੰਦਰੁਸਤ ਲੈ ਕੇ ਆ। ਲੱਖੇ ਤੂੰ ਆਪ ਹੀ ਕਹਿ ਦੇ ਵੀਰੇ, ਬੈਡ ਕਿੰਨੇ ਰੁਪਈਆਂ ਦੀ ਸੀਗੀ?
ਮੈਂ ਕਹਿੰਦਾ ਫਰਕ ਤਾਂ ਪੈ ਗਿਆ, ਰੇਟਾਂ ਦਾ ਫਰਕ ਪੈ ਗਿਆ ਨਾ।
ਹਾਂ
ਨਹੀਂ ਤੂੰ ਮੇਰਾ ਸੱਤਰ ਪਝੱਤਰ ਮੰਗਣਾ ਸੀ ਆ ਵੱਧ ਮੰਗ।
ਬਾਈ ਯਾਰ ਮੈਂ ਦਿੰਦਾ ਹੁਣ ਇਹ ਵੀ ਚੱਲ ਲਾਵੇਂ ਸਮੇਂ ਕਰ ਲਾਂਗੇ।
ਹਾਂ ਹਾਂ ਦਿੰਦਾ ਹੈ ਕਹਿੰਦਾ ਜਾਂ ਬੱਚੇ ਕਰਕੇ ਮਤਲਬ ਪਸ਼ੂ ਵੀ ਅੱਧਾ ਰਹਿ ਜਾਂਦਾ, ਜ਼ਿਆਦਾ ਟੁੱਟ ਜਾਂਦਾ ਨਾ ਪਸ਼ੂ, ਦਰਿਆਮਾ ਕਰ ਜਾਂਦਾ ਹੈਗਾ।
ਹਾਂ ਹਾਂ ਹਾਂ
ਚਲੋ ਆਪਾਂ ਹੁਣ ਆਹ ਬੈਡ ਦੀ ਗੱਲ ਕਰੀਏ ਦੋ ਨੰਬਰ ਤੇ, ਕਾਲੇ ਰੰਗ ਦੀ ਹੈਗੀ, ਚਾਰ ਪੰਜ ਦਿਨ ਦੀ ਸੂਈ ਵੀ ਹੈ।
ਹਾਂ ਹਾਂ, ਕਢਾ ਦੇਣਾ ਵੀਰੇ
ਠੀਕ ਹੈ, ਲੈ ਗੇੜਾ ਇਹਦਾ ਕਢਾ ਦੇ ਬਾਈ ਫਿਰ। ਲੈ ਵੀ ਇੱਥੋਂ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਆ ਬੈੜ ਮਿੱਤਰੋ।
ਆਪ ਤੋਂ ਹੀ ਵੀਰੇ ਨੂੰ ਦੂਜਾ ਲਾ ਲਾ, ਕੋਈ ਤੀਜਾ ਲਾ ਲਾ, ਹਨਾ, ਜੋ ਆ ਸਿਆਉਣਾ ਆਪਣੇ ਘਰੇ ਦਾ ਯਾਰ।
ਸੂਆ ਕਿਹੜਾ ਹੋਊ ਦੇਖੀਏ, ਖਰੀਦੀ ਵੀ ਹੈ, ਸਿੱਧੀ ਗੱਲ ਬਾਈ ਦੀ ਖਰੀਦੀ ਵੀ ਹੈ, ਚਾਹੇ ਨੂੰ ਮੰਨ ਲਓ ਮਿੱਤਰੋ ਦੂਜਾ।
ਹਾਂ ਹਾਂ, ਆਪਾਂ ਨੂੰ ਆਪਣੇ ਜਿਹੜਾ ਵੀਰੇ ਮੰਨ ਕੇ ਚੱਲ ਵੀ ਆਪਦੀ ਆ ਹਨਾ, ਆਪਾਂ ਤਾਂ ਸੇਲ ਪਰਚੇਜ ਦਾ ਕੰਮ ਆ।
ਹੂੰ ਬਿਲਕੁਲ ਬਿਲਕੁਲ।
ਹਾਂ, ਥਣ ਥੁਣ ਸੋਹਣਿਆ ਵੀਰੇ, ਇੱਕ ਨੰਬਰ ਆ, ਠੰਡੀ ਸੀਲ ਆ, ਮਗਰ ਬੱਸਾ ਵੀਰੇ।
ਬਾਕੀ ਥਾਣ ਤੁਹਾਨੂੰ ਸੋਹਣਿਆ ਕਿ ਹਾਂ ਮਗਰ ਬੱਚਾ। ਹਾਂ ਤੇ ਰਹੀ ਗੱਲ ਤੁਹਾਨੂੰ ਜਿਹੜਾ ਟਾਈਮ ਤੁਹਾਨੂੰ ਹਾਂ ਟਾਈਮ ਤੁਹਾਨੂੰ ਦਿਖਾ ਦਿੰਦਾ, ਦਸ ਵੱਜ ਕੇ ਵੀਹ ਬਾਈ ਮਿੰਟ ਦਾ ਟਾਈਮ ਹੈਗਾ।
ਹੂੰ, ਠੰਡੀ ਸੀਲ ਵਾਲਾ ਵੀਰੇ, ਆਪਾਂ ਗਰਮ ਪਸ਼ੂ ਲੈਂਦੇ ਨਹੀਂ ਜਿਵੇਂ ਮਰਜੀ। ਹਾਂ
ਤੇ ਕਈ ਵਾਰ ਭਰਾ ਕਹਿੰਦਾ ਵੀ ਉਹੀ ਕਹਤਾ ਹੋਊਗਾ।
ਹਾਂ
ਸਾਢੇ ਦਸ ਵਜੇ ਵੀਡੀਓ ਬਣਾ ਰਿਹਾ ਮਿੱਤਰੋ, ਸ਼ਾਮ ਨੂੰ ਛੇ ਵਜੇ ਤੱਕ ਚਵਾਈ ਦੀ ਜੱਜਮੈਂਟ ਤੁਸੀਂ ਕਰ ਲਿਓ। ਇਹ ਬੈੜ ਦਾ ਐਡਰੈਸ ਸੋਹਣਾ ਹੈਗਾ, ਬਾਰਾਂ ਤੇਰਾਂ ਕਿਲੋ ਲਗਭਗ ਬੋਲਾ ਬਾਈਕਾਂ ਦਾ ਤਿਆਰ ਹੈਗਾ।
ਹਾਂ ਹਾਂ
ਦੋ ਤਿੰਨ ਲੀਟਰ ਦੁੱਧ ਹੋਰ ਹੀ ਵੱਧ ਜੂ ਖਾ ਪੀ ਕੇ ਜਦੋਂ ਸੈੱਟ ਜਾਊਗੀ ਨਾ।
ਹਾਂ ਹਾਂ,
ਤੇ ਇਹ ਫਿਰ ਲੱਖੀ ਆਪਾਂ ਕਿੰਨੇ ਚ ਦਿੰਦੇ ਆ ਬੈੜ ਕੋਈ?
ਬਸ ਬਾਈ ਲੈਣ ਦੇਣ ਸਤਵੰਜਾ ਹਜ਼ਾਰ ਰੁਪਈਆ, ਮਾਨ ਤਾਨ ਹੋ ਜਾਣਾ।
ਸਤਵੰਜਾ ਚੋਂ ਮਾਨਤਨ ਹੋ ਜਾਊਗਾ, ਉਹਦਾ ਸੱਠ ਚੋਂ ਮਾਨਤਨ ਹੋ ਜਾਊਗਾ।
ਹਾਂ, ਉਹਦਾ ਵੀਰੇ ਸੱਠ ਸੌ ਹਜ਼ਾਰ ਛੱਡ ਦਿਆਂਗੇ, ਦੂਰੋਂ ਦੂਰੋਂ ਵਾਲੇ ਵੀਰ ਨੂੰ ਹੋਰ ਪੰਜ ਸੌ ਛੱਡ ਦਿਆਂਗੇ।
ਠੀਕ ਆ
ਠੀਕ ਆ, ਠੰਡੀ ਸੀਲ ਆ, ਠੰਡੀ ਸੀਲ ਆ ਵੀਰੇ।
ਠੀਕ ਆ। ਤਾਂ ਬਾਈ ਦਾ ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂ, ਚੰਗੀਆਂ।
ਜਿਹੜੇ ਭਰਾ ਨੂੰ ਜਿਹੜੀ ਬੈੜ ਪਸੰਦ ਆਊਗੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।